ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ P T C News ਦਾ ਖਾਸ ਪ੍ਰੋਗਰਾਮ ‘ਆਵਾਮ ਦੀ ਆਵਾਜ਼’। ਸ਼ੁਰੂਆਤ ਅੱਜ ਦੀ ਸਭ ਤੋਂ ਵੱਡੀ ਖਬਰ ਦੇ ਨਾਲ ਕਰਦੇ ਹਾਂ। ਲੋਕ ਸਭਾ ਚੋਣਾਂ ਦੇ ਪਹਿਲੇ ਗੇੜ ਦੇ ਲਈ ਚੋਣ ਪ੍ਰਚਾਰ ਥੰਮ ਚੁੱਕਾ ਹੈ। ਉੱਨੀ ਅਪ੍ਰੈਲ ਨੂੰ ਪਹਿਲੇ ਗੇੜ ਦੀਆਂ ਵੋਟਾਂ ਪੈਣਗੀਆਂ। ਜੀ ਹਾਂ, ਵੱਡੀ ਖਬਰ ਅੱਜ ਦੇ ਦਿਨ ਦੀ ਇਹੋ ਹੈ ਕਿ ਉੱਨੀ ਅਪ੍ਰੈਲ ਨੂੰ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ ਤੇ ਵੋਟਾਂ ਪੈਣਗੀਆਂ। ਲੋਕ ਸਭਾ ਚੋਣਾਂ ਦੇ ਪਹਿਲੇ ਗੇੜ ਦੇ ਲਈ ਚੋਣ ਪ੍ਰਚਾਰ ਥੰਮ ਚੁੱਕਾ ਹੈ। ਸਭ ਤੋਂ ਵੱਧ ਤਾਮਿਲਨਾਡੂ ਦੀਆਂ ਉਨਤਾਲੀ ਸੀਟਾਂ ਤੇ VOTING ਹੋਵੇਗੀ। ਰਾਜਸਥਾਨ ਦੀਆਂ ਬਾਰਾਂ, ਉੱਤਰ ਪ੍ਰਦੇਸ਼ ਦੀਆਂ ਅੱਠ, ਉੱਤਰਾਖੰਡ ਦੀਆਂ ਪੰਜ ਅਤੇ ਮੱਧ ਪ੍ਰਦੇਸ਼ ਦੀਆਂ ਛੇ ਸੀਟਾਂ ਤੇ ਵੋਟਾਂ ਪੈਣਗੀਆਂ। ਤਾਮਿਲਨਾਡੂ ਦੀਆਂ ਉਨਤਾਲੀ ਸੀਟਾਂ ਤੇ VOTING ਹੋਵੇਗੀ। ਜੇਕਰ ਰਾਜਸਥਾਨ ਦੀ ਗੱਲ ਕਰੀਏ ਤਾਂ ਬਾਰਾਂ ਸੀਟਾਂ ਤੇ, ਉੱਤਰ ਪ੍ਰਦੇਸ਼ ਦੀਆਂ ਅੱਠ, ਉੱਤਰਾਖੰਡ ਦੀਆਂ ਪੰਜ ਅਤੇ ਮੱਧ ਪ੍ਰਦੇਸ਼ ਦੀਆਂ ਛੇ ਸੀਟਾਂ ਤੇ ਵੋਟਾਂ ਪੈਣਗੀਆਂ। ਬਿਹਾਰ ਦੀਆਂ ਚਾਰ ਸੀਟਾਂ ਤੇ, ਪੱਛਮੀ ਬੰਗਾਲ ਦੀਆਂ ਤਿੰਨ ਸੀਟਾਂ ਤੇ ਅਤੇ ਆਸਾਮ ਦੀਆਂ ਪੰਜ ਸੀਟਾਂ ਤੇ ਵੀ VOTING ਹੋਵੇਗੀ। ਇਸ ਪਹਿਲੀ ਗੇੜ ਦੀ VOTING ਦੇ ਵਿੱਚ ਕਈ ਸਿਆਸਤ ਦੇ ਵੱਡੇ ਦਿੱਗਜ ਜੋ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਪੰਜਾਬ ਦੀ ਸਿਆਸਤ ਦੀ। ਕਹਿੰਦੇ ਨੇ ਕੀ ਹੋਇਆ ਜੇਕਰ ਨਾਰਾਜ਼ਗੀ ਹੈ, ਮੇਰੀ ਵੀ ਕੁਝ ਮਜਬੂਰੀ ਹੈ, ਪਰ ਇਸ ਦਾ ਇਹ ਮਤਲਬ ਤਾਂ ਨਹੀਂ ਕਿ ਮੈਂ ਬੇਵਫਾ ਹੋ ਜਾਵਾਂ। ਜੀ ਹਾਂ, ਅੱਜ ਅਸੀਂ ਜਿਸ ਹੌਟ ਸੀਟ ਦੇ ਬਾਰੇ ਗੱਲ ਕਰਾਂਗੇ, ਜਿਸ ਹੌਟ ਸੀਟ ਦੇ ਸਿਆਸੀ ਸਮੀਕਰਨ ਦੇ ਬਾਰੇ ਗੱਲ ਕਰਾਂਗੇ, ਜਿਨ੍ਹਾਂ ਉਮੀਦਵਾਰਾਂ, ਜਿਨ੍ਹਾਂ ਸਿਆਸੀ ਆਗੂਆਂ ਦੇ ਬਾਰੇ ਗੱਲ ਕਰਾਂਗੇ, ਉਹਨਾਂ ਚੋਂ ਇੱਕ ਤੇ ਇਹ ਸਦਰਾਂ ਬਿਲਕੁਲ ਠੀਕ ਬੈਠਦੀਆਂ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਸੰਗਰੂਰ ਦੀ ਹੌਟ ਸੀਟ ਦੀ। ਸੰਗਰੂਰ ਦੀ ਹੌਟ ਸੀਟ ਦੇ ਵਿੱਚ ਸਿਆਸੀ ਸਮੀਕਰਨ ਜੋ ਨੇ ਉਹ ਬੇਹੱਦ ਦਿਲਚਸਪ ਬਣਦੇ ਹੋਏ ਵਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸੰਗਰੂਰ ਦੀ ਇਸ ਹੌਟ ਸੀਟ ਤੋਂ ਕਿਹੜੀ ਪਾਰਟੀ ਨੇ ਕਿਸ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੀਤ ਹੇਅਰ ਦੀ। ਆਮ ਆਦਮੀ ਪਾਰਟੀ ਨੇ ਮੀਤ ਹੇਅਰ ਤੇ ਜੋ ਹੈ ਉਹ ਦਾਅ ਖੇਡਿਆ ਹੈ। ਮੌਜੂਦਾ ਕੈਬਨਿਟ ਮੰਤਰੀ ਨੇ, ਖੇਡ ਮੰਤਰੀ ਅਤੇ ਉੱਚ ਸਿੱਖਿਆ ਮੰਤਰੀ ਮੀਤ ਹੇਅਰ ਜੋ ਮੌਜੂਦਾ ਕੈਬਨਿਟ ਦੇ ਵਿੱਚ ਨੇ, ਦੋ ਵਾਰ ਵਿਧਾਇਕ ਰਹਿ ਚੁੱਕੇ ਨੇ, ਇੱਕ ਨੌਜਵਾਨ ਚਿਹਰਾ ਨੇ, ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਉੱਥੇ ਹੀ ਕਾਂਗਰਸ ਨੇ ਸੁਖਪਾਲ ਖਹਿਰਾ ਨੂੰ ਆਪਣਾ ਜੋ ਹੈ ਉਮੀਦਵਾਰ ਬਣਾਇਆ ਹੈ। ਕਾਂਗਰਸ ਨੇ ਸੁਖਪਾਲ ਖਹਿਰਾ ਤੇ ਦਾਅ ਖੇਡਿਆ ਹੈ। ਤਿੰਨ ਵਾਰ ਵਿਧਾਇਕ ਬਣੇ ਨੇ ਸੁਖਪਾਲ ਖਹਿਰਾ। ਪਹਿਲੀ ਵਾਰ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਕਾਂਗਰਸ ਪਾਰਟੀ ਤੋਂ ਇਹ ਵਿਧਾਇਕ ਬਣੇ। ਦੋ ਹਜ਼ਾਰ ਪੰਦਰਾਂ 'ਚ ਆਪ 'ਚ ਸ਼ਾਮਲ ਹੋ ਗਏ ਸੀ। ਦੋ ਹਜ਼ਾਰ ਸਤਾਰਾਂ 'ਚ ਵਿਰੋਧੀ ਧਿਰ ਦੇ ਆਗੂ ਵੀ ਬਣਾਏ ਗਏ। ਦੋ ਹਜ਼ਾਰ ਇੱਕੀ ਦੇ ਵਿੱਚ ਮੁੜ ਕਾਂਗਰਸ 'ਚ ਸ਼ਾਮਲ ਹੋ ਗਏ ਸੀ ਅਤੇ ਹੁਣ ਥੋੜਾ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ। ਇੱਕ ਲੰਬਾ ਸਮਾਂ ਇਹਨਾਂ ਨੂੰ ਵੱਖੋ-ਵੱਖ ਮਾਮਲਿਆਂ ਦੇ ਚਲਦਿਆਂ ਜੇਲ੍ਹ ਦੇ ਵਿੱਚ ਵੀ ਜੋ ਹੈ ਉਹ ਬਿਤਾਉਣਾ ਪਿਆ ਹੈ। ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਤੇ ਅਕਾਲੀ ਦਲ ਨੇ ਜੋ ਹੈ ਦਾ ਖੇਡਿਆ, ਉਹਨਾਂ ਨੂੰ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਆਪਣਾ ਉਮੀਦਵਾਰ ਬਣਾਇਆ। ਦੋ ਵਾਰ ਵਿਧਾਇਕ ਰਹਿ ਚੁੱਕੇ ਨੇ ਧੂਰੀ ਤੋਂ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਗਿਆਰਾਂ ਤੱਕ, ਫਿਰ ਅਮਰਗੜ੍ਹ ਤੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇਹ ਵਿਧਾਇਕ ਰਹੇ। ਝੁੰਦਾ ਕਮੇਟੀ ਦੇ ਚੇਅਰਮੈਨ ਵੀ ਰਹੇ ਨੇ ਇਕਬਾਲ ਸਿੰਘ ਝੁੰਦਾ ਅਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਵੀ ਨੇ। ਤੇ ਇਹ ਉਹ ਉਮੀਦਵਾਰ ਨੇ ਜਿਨ੍ਹਾਂ ਦਾ ਐਲਾਨ ਜੋ ਹੈ ਉਹ ਹੋ ਚੁੱਕਾ ਹੈ। ਰਸਮੀ ਤੌਰ ਤੇ ਪਾਰਟੀਆਂ ਨੇ ਆਪਣਾ ਇਹਨਾਂ ਉਮੀਦਵਾਰਾਂ ਨੂੰ ਜੋ ਹੈ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿ ਕਿਹੜੀ ਪਾਰਟੀ ਨੇ ਕਿਸ ਉਮੀਦਵਾਰ ਤੇ ਜੋ ਹੈ ਉਹ ਦਾ ਖੇਡਿਆ ਹੈ। ਮੀਤ ਹੇਅਰ ਤੇ ਆਮ ਆਦਮੀ ਪਾਰਟੀ ਨੇ ਦਾ ਖੇਡਿਆ। ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਜੋ ਹੈ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਬੀਜੇਪੀ ਨੇ ਹਾਲੇ ਇੱਥੋਂ ਆਪਣਾ ਉਮੀਦਵਾਰ ਜੋ ਹੈ ਉਹ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਹੈ। ਇੱਥੇ ਇੱਕ ਦਿਲਚਸਪ ਤਸਵੀਰ ਉਸ ਸਮੇਂ ਬਣ ਗਈ ਜਦੋਂ ਦਲਵੀਰ ਸਿੰਘ ਗੋਲਡੀ ਦਾ ਨਾਮ ਵੀ ਨਿਕਲ ਕੇ ਸਾਹਮਣੇ ਆ ਰਿਹਾ ਸੀ ਕਿ ਕਾਂਗਰਸ ਉਹਨਾਂ ਨੂੰ ਵੀ ਆਪਣਾ ਉਮੀਦਵਾਰ ਜੋ ਹੈ ਉਹ ਬਣਾ ਸਕਦੀ ਹੈ, ਪਰ ਟਿਕਟ ਇੱਥੋਂ ਮਿਲ ਗਈ ਸੁਖਪਾਲ ਸਿੰਘ ਖਹਿਰਾ ਨੂੰ। ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਮਿਲ ਗਈ ਤੇ ਸੋਸ਼ਲ ਮੀਡੀਆ ਤੇ ਦਲਵੀਰ ਗੋਲਡੀ ਲਾਈਵ ਆਏ। ਇਸ ਲਾਈਵ ਦੇ ਦੌਰਾਨ ਉਹਨਾਂ ਦਾ ਦਰਦ ਵੀ ਜੋ ਹੈ ਉਹ ਛਲਕਦਾ ਹੋਇਆ ਨਜ਼ਰ ਆਇਆ। ਉਹਨਾਂ ਦੀ ਨਾਰਾਜ਼ਗੀ ਸਾਫ਼ ਤੌਰ ਤੇ ਸੋਸ਼ਲ ਮੀਡੀਆ ਲਾਈਵ ਦੇ ਵਿੱਚ ਵੇਖਣ ਨੂੰ ਮਿਲੀ। ਹਾਲਾਂਕਿ ਅਗਲੇ ਹੀ ਦਿਨ ਤਸਵੀਰ ਕੁਝ ਬਦਲੀ ਹੋਈ ਨਜ਼ਰ ਆਈ ਹੈ।
ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ? ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ, ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ? ਇਹਦੀਆਂ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਨਾ। ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ। ਜਦੋਂ ਮੈਂ ਯੂਨੀਵਰਸਿਟੀ ਤੋਂ ਦੋ ਹਜ਼ਾਰ ਅੱਠ ਚ ਆਇਆ ਆਪਦੇ ਹਲਕੇ 'ਚ, ਧੂਰੀ 'ਚ, ਤਾਂ ਲਗਾਤਾਰ ਮਿਹਨਤ ਕਰਕੇ ਦੋ ਹਜ਼ਾਰ ਬਾਰਾਂ ਦੀ ਮੈਂ ਟਿਕਟ ਦੀ ਮੰਗ ਕਰੀ। ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ, ਮੈਂ ਪਾਰਟੀ ਹਾਈ ਕਮਾਂਡ ਤੋਂ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ? ਪਰ ਦਲਵੀਰ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ ਦੋ ਹਜ਼ਾਰ ਚੌਦਾਂ ਦੀ, ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ? ਪਰ ਦਲਵੀਰ ਸਿੰਘ ਉੱਥੇ ਦਾ ਉੱਥੇ ਖੜਾ। ਫਿਰ ਦੋ ਹਜ਼ਾਰ ਉੱਨੀ ਦੀ ਜਿਹੜੀ ਲੋਕ ਸਭਾ ਦੀ ਚੋਣ ਆਈ, ਜਿਹਦੇ ਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ, ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ, ਕੀ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ? ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ। ਤੇ ਇੱਕ ਗੱਲ ਮੈਂ ਹੋਰ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ? ਜਦੋਂ ਦੋ ਹਜ਼ਾਰ ਬਾਈ ਦੀ ਜਿਮਣੀ ਚੋਣ, ਲੋਕ ਸਭਾ ਜਿਮਣੀ ਚੋਣ ਆਈ, ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ?
ਤੇ ਫਿਰ ਲਗਾਤਾਰ ਮੈਂ ਕੰਮ ਕਰਿਆ, ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਣ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ। ਕੋਈ ਗੱਲ ਨਹੀਂ, ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਪਦਾ ਸਿਰ ਝੁਕਾਉਣਾ। ਕਿ ਜਦੋਂ ਪਾਰਟੀਆਂ ਅਜਿਹੇ ਫੈਸਲੇ ਲੈਂਦੀਆਂ ਨੇ ਨਾ, ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ। ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ, ਇੱਕ ਲੀਡਰ ਨਹੀਂ ਹੁੰਦਾ, ਉਹਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਮਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ ਇਮੋਸ਼ਨਲੀ ਤੌਰ ਤੇ ਟੁੱਟ ਜਾਂਦੇ ਨੇ, ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਟੁੱਟ ਜਾਂਦੇ ਨੇ, ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ। ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ, ਸਾਰੀਆਂ ਪਾਰਟੀਆਂ ਦੀਆਂ ਹਾਈ ਕਮਾਂਡ ਨੂੰ ਵੀ ਯਾਰ ਕਲੈਰਿਟੀ ਨਾਲ ਚੱਲੋ, ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ, ਧੋਖਾ ਨਾ ਕਰੋ।
ਇੱਥੋਂ ਆਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਣ ਸਤਿਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਮੇਰੇ ਵੱਡੇ ਭਰਾ ਸੁਖਪਾਲ ਖਹਿਰਾ ਸਾਹਿਬ, ਬੀਬੀ ਜੀ ਰਜਿੰਦਰ ਕੌਰ ਭੱਠਲ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈਗੇ ਹੋ ਤੇ ਮਾਨ ਸਾਹਿਬ ਖਾਸ ਤੌਰ ਤੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਕੱਲ ਜੋ ਮੇਰੇ ਵਲਵਲੇ ਸੀ, ਕਿਉਂਕਿ ਪਰਿਵਾਰ 'ਚ ਹੀ ਰੁੱਸ ਸਕਦਾ ਬੰਦਾ, ਪਰਿਵਾਰ 'ਚ ਹੀ ਆਪਦੀ ਗੱਲਬਾਤ ਕਰ ਸਕਦਾ, ਆਪਦੇ ਭੈਣ ਭਰਾਵਾਂ ਨਾਲ ਆਪਾਂ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਹਰੇਕ ਦਾ ਹੱਕ ਵੀ ਹੁੰਦਾ। ਆਪਾਂ ਡੈਮੋਕ੍ਰੇਟਿਕ ਆਜ਼ਾਦ ਦੇਸ਼ ਦੇ ਵਾਸੀ ਹਾਂ, ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ। ਸੋ ਜੋ ਵੀ ਚੀਜ਼ਾਂ ਹੋਈਆਂ ਮੈਂ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ, ਪਰ ਮੈਂ ਇੱਕ ਗੱਲ ਜਿਹੜੀ ਜ਼ਿਆਦਾ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਕਿ ਕੱਲਾ ਕੱਲਾ ਬੰਦਾ ਇੱਥੇ ਬੈਠਾ, ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ, ਅਗਲਾ ਕਹਿੰਦਾ ਉਹਨੇ ਨਹੀਂ ਮਦਦ ਕਰੀ, ਐਨੇ ਨਹੀਂ ਮਦਦ ਕਰੀ, ਐ ਨਹੀਂ ਹੋਇਆ, ਉਹ ਨਹੀਂ ਹੋਇਆ। ਖਹਿਰਾ ਸਾਹਿਬ, ਜਿਹੜੀ ਡਿਊਟੀ, ਪ੍ਰਧਾਨ ਜੀ, ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ, ਆ ਜਿੰਨੇ ਬੰਦੇ ਅਸੀਂ ਬੈਠੇ ਆ ਐਨ ਤਨਦੇਹੀ ਨਾਲ, ਸੋ ਜੋ ਵੀ ਡਿਊਟੀ ਲਾਉਂਗੇ ਪ੍ਰਧਾਨ ਜੀ ਅਸੀਂ ਹਾਜ਼ਰ ਹਾਂ। ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ। ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ, ਹੱਕ ਨਾਲ ਕਰ ਸਕਦੇ ਆ।
ਤਾਂ ਜੀ ਹਾਂ, ਦਲਬੀਰ ਗੋਲਡੀ ਦੇ ਤੁਸੀਂ ਇਹ ਦੋ ਬਿਆਨ ਸੁਣੇ। ਇੱਕ ਪਾਸੇ ਉਹਨਾਂ ਦਾ ਦਰਦ ਜੋ ਹੈ ਉਹ ਝਲਕਦਾ ਹੋਇਆ ਨਜ਼ਰ ਆਇਆ, ਪਾਰਟੀ ਹਾਈ ਕਮਾਨ ਦੇ ਪ੍ਰਤੀ ਨਾਰਾਜ਼ਗੀ ਉਹਨਾਂ ਦੇ ਬਿਆਨਾਂ ਦੇ ਵਿੱਚ ਜੋ ਹੈ ਉਹ ਝਲਕਦੀ ਹੋਈ ਨਜ਼ਰ ਆਈ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਕਿਸੇ ਦੇ ਧੀ ਪੁੱਤ ਦੇ ਨਾਲ ਇਸ ਤਰੀਕੇ ਦੇ ਨਾਲ ਮਜ਼ਾਕ ਨਾ ਕਰੋ, ਕਲੈਰਿਟੀ ਦੇ ਨਾਲ ਚੱਲੋ। ਇਸੇ ਦੌਰਾਨ ਇੱਕ ਹੋਰ ਦਿਲਚਸਪ ਤਸਵੀਰ ਜੋ ਹੈ ਉਹ ਵੀ ਨਜ਼ਰ ਆਈ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਲਬੀਰ ਗੋਲਡੀ ਨੇ, ਸੁਖਪਾਲ ਖਹਿਰਾ ਨੇ, ਰਾਜਾ ਵੜਿੰਗ ਨੇ, ਸਾਬਕਾ ਮੁੱਖ ਮੰਤਰੀ ਬੀਬੀ ਭੱਠਲ ਜੋ ਨੇ ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੀ ਤਸਵੀਰ ਵੀ ਜੋ ਹੈ ਉਹ ਬੇਹੱਦ ਦਿਲਚਸਪ ਹੈ, ਕਿਉਂਕਿ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਪਾਲ ਖਹਿਰਾ ਅਤੇ ਗੋਲਡੀ ਇਕੱਠਿਆਂ ਬੈਠੇ ਹੋਏ ਨਜ਼ਰ ਆਏ। ਇਸੇ ਦੌਰਾਨ ਸੁਖਪਾਲ ਖਹਿਰਾ ਨੇ ਵੀ ਇੱਕ ਬਿਆਨ ਦਿੱਤਾ ਜਿਸ ਦੇ ਆਪੋ ਆਪਣੇ ਮਾਇਨੇ ਕੱਢੇ ਜਾ ਰਹੇ ਨੇ। ਉਹ ਬਿਆਨ ਵੀ ਸੁਣੋ।
ਮੈਂ ਗੋਲਡੀ ਦਾ ਜਿਸ ਫਰਾਖ ਦਿਲੀ ਨਾਲ ਅੱਜ ਇਸਨੇ ਜਿਸ ਦੇਖੋ, ਇੱਕ ਗੱਲ ਹੁੰਦੀ ਹੈ, ਇੱਕ ਹੁੰਦਾ ਮਦਦ ਕਰਨੀ, ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ। ਅੱਜ ਮੇਰੇ ਇਸ।
ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ, ਸਿਮਰਤ ਕੰਗੂਰਾ ਨੇ, ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਪ੍ਰਣ ਕਰਦਾ, ਵਾਅਦਾ ਕਰਦਾ, ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ, ਮੈਂ ਕਦੀ ਝੂਠ ਨਹੀਂ ਬੋਲਿਆ। ਤਾਂ ਮੈਂ ਇਹ ਤੁਹਾਨੂੰ ਤੁਹਾਡੇ ਜ਼ਰੀਏ ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ ਦੋ ਹਜ਼ਾਰ ਸਤਾਈ ਚ, you will see Dhuri shining in Punjab.
ਤਾਂ ਜੀ ਹਾਂ, ਜਿਸ ਤਰੀਕੇ ਦੇ ਨਾਲ ਸੁਖਪਾਲ ਖਹਿਰਾ ਨੇ ਬਿਆਨ ਦਿੱਤਾ ਹੈ ਤਾਂ ਕੁਝ ਇਸ ਦੇ ਮਾਇਨੇ ਇਹ ਵੀ ਕੱਢੀ ਜਾ ਰਹੇ ਨੇ ਕਿ ਸ਼ਾਇਦ ਗੋਲਡੀ ਨੂੰ ਇਹ ਭਰੋਸਾ ਦੇ ਦਿੱਤਾ ਗਿਆ ਹੋਵੇ ਕਿ ਦੋ ਹਜ਼ਾਰ ਸਤਾਈ ਵਾਲੀ ਚੋਣ ਉਹਨਾਂ ਨੂੰ ਲੜਾਈ ਜਾਵੇਗੀ। ਨਾਰਾਜ਼ਗੀ ਦੀ ਇੱਕ ਹਲਕੀ ਜਿਹੀ ਝਲਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਦਰਅਸਲ ਸੰਗਰੂਰ ਜੋ ਹੈ ਉਹ ਢੀਂਡਸਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ। ਜਦੋਂ ਢੀਂਡਸਾ ਪਰਿਵਾਰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਤਾਂ ਉਸ ਸਮੇਂ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਸ਼ਾਇਦ ਸੰਗਰੂਰ ਵਾਲੀ ਢੀਂਡਸਾ ਜੋ ਸੀਟ ਹੈ ਉਹ ਢੀਂਡਸਾ ਪਰਿਵਾਰ ਦੀ ਝੋਲੀ ਦੇ ਵਿੱਚ ਹੀ ਪੈਣੀ ਹੈ, ਪਰ ਅਜਿਹਾ ਨਹੀਂ ਹੋਇਆ। ਇਕਬਾਲ ਸਿੰਘ ਝੁੰਦਾ ਨੂੰ ਜੋ ਹੈ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਇਸ ਤੋਂ ਬਾਅਦ ਤਮਾਮ ਕਿਆਸ ਰਾਈਆਂ ਦਾ ਦੌਰ ਜੋ ਹੈ ਉਹ ਸ਼ੁਰੂ ਹੋ ਗਿਆ। ਢੀਂਡਸਾ ਪਰਿਵਾਰ ਨੇ ਵੀ ਫਿਲਹਾਲ ਤੱਕ ਜੋ ਹੈ ਚੋਣਾਂ ਦੀ ਸਰਗਰਮੀਆਂ ਤੋਂ ਦੂਰੀ ਬਣਾਈ ਹੋਈ ਹੈ। ਤਾਂ ਆਪੋ ਆਪਣੇ ਇਸ ਸਭ ਦੇ ਮਾਇਨੇ ਕੱਢੇ ਜਾ ਰਹੇ ਨੇ। ਦਲਬੀਰ ਗੋਲਡੀ ਦੀ ਜੋ ਨਾਰਾਜ਼ਗੀ ਹੈ ਉਹ ਦੂਰ ਹੋਈ ਹੈ ਕਿ ਨਹੀਂ ਹੋਈ ਹੈ, ਇਹ ਖੈਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਬਿਆਨ ਵੀ ਤੁਸੀਂ ਸੁਣ ਲਏ ਨੇ, ਤਸਵੀਰਾਂ ਵੀ ਤੁਸੀਂ ਵੇਖ ਲਈਆਂ ਨੇ। ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਨੂੰ ਲੈ ਕੇ ਵੀ ਅੱਗੇ ਕਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਸ ਤਰੀਕੇ ਦੇ ਸਿਆਸੀ ਸਮੀਕਰਨ ਬਣਦੇ ਨੇ, ਤਮਾਮ ਨਜ਼ਰਾਂ ਉਸ ਤੇ ਟਿਕਿਆ ਰਹਿਣਗੀਆਂ। ਕਈ ਦਿਨਾਂ ਤੋਂ ਸ਼ੰਭੂ ਮੋਰਚੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਸੀ। ਇੰਜ ਲੱਗ ਰਿਹਾ ਸੀ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਜਿਸ ਨੂੰ ਕਿਹਾ ਜਾ ਰਿਹਾ ਹੈ ਉਹ ਖਤਮ ਹੋ ਗਿਆ ਹੈ, ਪਰ ਹੁਣ ਕਿਸਾਨਾਂ ਨੇ ਇੱਕ ਵਾਰ ਮੁੜ ਤੋਂ ਆਪਣੀ ਮੌਜੂਦਗੀ ਦਰਜ ਕਰਾਈ ਹੈ। ਇੱਕ ਪਾਸੇ ਸ਼ੰਭੂ ਦੇ ਵਿੱਚ ਰੇਲਵੇ ਲਾਈਨ ਜੋ ਹੈ ਉਹ ਜਾਮ ਕਰ ਦਿੱਤੀ ਗਈ, ਰੇਲਵੇ ਟਰੈਕ ਰੋਕੇ ਗਏ, ਤਾਂ ਉੱਥੇ ਹੀ ਦੂਜੇ ਪਾਸੇ ਸੂਬੇ ਭਰ ਦੇ ਵਿੱਚ ਬੀਜੇਪੀ ਦੇ ਜੋ ਉਮੀਦਵਾਰ ਨੇ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਕਿਸਾਨਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਬੀਜੇਪੀ ਦੇ ਇਹਨਾਂ ਉਮੀਦਵਾਰਾਂ ਦਾ ਵਿਰੋਧ ਕੀਤਾ। ਚਾਰ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਭਾਵੇਂ ਫਰੀਦਕੋਟ ਦੀ ਗੱਲ ਕਰੀਏ ਜਾਂ ਫਿਰ ਪਟਿਆਲਾ ਦੀ ਗੱਲ ਕਰੀਏ, ਬਠਿੰਡਾ ਹੋਵੇ ਜਾਂ ਫਿਰ ਅੰਮ੍ਰਿਤਸਰ ਹੋਵੇ, ਬੀਜੇਪੀ ਦੇ ਉਮੀਦਵਾਰ ਜਦੋਂ ਵੀ ਕਿਤੇ ਪਹੁੰਚਦੇ ਕਿਸਾਨ ਪਹਿਲਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਹੁੰਦੇ ਸੀ, ਉਹਨਾਂ ਨੂੰ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਸੀ। ਚਾਰ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਨੇ। ਸਾਡੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਹਨੀ ਜੀ ਵੀ ਜੁੜੇ ਹੋਏ ਨੇ। ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ ਬੀਜੇਪੀ ਨੂੰ ਕਿਸਾਨਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਹਾਲਾਤ ਇਹ ਬਣਦੇ ਹੋਏ ਵਿਖਾਈ ਦੇ ਰਹੇ ਨੇ ਕਿ ਉਮੀਦਵਾਰਾਂ ਨੂੰ ਵੋਟਾਂ ਮੰਗਣੀਆਂ ਵੀ ਮੁਸ਼ਕਿਲ ਹੋ ਗਈਆਂ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਦੇਖੋ, ਕਾਫੀ ਸਮੇਂ ਤੋਂ ਜਿਹੜਾ ਸ਼ੰਭੂ ਬਾਰਡਰ ਤੇ ਅੰਦੋਲਨ ਚੱਲ ਰਿਹਾ, ਖਨੌਰੀ ਬਾਰਡਰ ਤੇ ਅੰਦੋਲਨ ਚੱਲ ਰਿਹਾ ਔਰ ਇੱਕ ਲੰਬੀ ਚੁੱਪੀ ਸੀ, ਕਿਉਂਕਿ ਇਲੈਕਸ਼ਨ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਕਿਸਾਨ ਭਾਈਚਾਰੇ ਨੂੰ ਪਤਾ ਲੱਗ ਗਿਆ ਕਿ ਹੁਣ ਹੋਣਾ ਕੁਝ ਨਹੀਂ, ਹੁਣ ਇੱਥੇ ਥੋੜਾ ਜਿਹਾ ਬੈਠਣਾ ਹੀ ਪੈਣਾ। ਪਰ ਅੱਜ ਉਹਨਾਂ ਨੇ ਆਪਣੀ ਮੌਜੂਦਗੀ ਦੁਬਾਰਾ ਦਰਜ ਕਰਾਈ। ਉਹਨਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਸ਼ੰਭੂ ਰੇਲਵੇ ਲਾਈਨ ਹੈ ਜਿਹੜੀ ਉਹ ਬੰਦ ਕੀਤੀ ਔਰ ਇਹ ਅਹਿਸਾਸ ਦਵਾ ਦਿੱਤਾ ਕਿ ਅਸੀਂ ਹਲੇ ਜ਼ਿੰਦਾ ਹਾਂ, ਐਗਜ਼ਿਸਟ ਕਰਦੇ ਹਾਂ, ਸਾਡੀ ਵੋਟ ਮਹੱਤਵਪੂਰਨ ਹੈ। ਉੱਥੇ ਹੀ ਦੂਜੇ ਪਾਸੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲਗਭਗ ਹਰ ਏਰੀਆ ਦੇ ਵਿੱਚ, ਭਾਵੇਂ ਉਹ ਮਾਝਾ ਹੋਵੇ, ਮਾਲਵਾ ਹੋਵੇ, ਦੁਆਬਾ ਹੋਵੇ ਜਾਂ ਪੁਆਧ ਦਾ ਖੇਤਰ ਹੋਵੇ, ਜਿਹੜਾ ਵੀ ਪੇਂਡੂ ਏਰੀਆ ਹੈਗਾ ਜਿੱਥੇ ਖਾਸ ਤੌਰ ਤੇ ਬੀਜੇਪੀ ਦੇ ਉਮੀਦਵਾਰ ਜਾਂਦੇ ਨੇ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ।
ਕਈ ਥਾਵਾਂ ਤੇ ਤਾਂ ਖਾਸ ਤੌਰ ਤੇ ਫਰੀਦਕੋਟ ਦੇ ਵਿੱਚ ਤਾਂ ਗੱਲ ਹੱਥੋਂ ਪਾਈ ਤੱਕ ਵੀ ਪਹੁੰਚ ਗਈ, ਪੁਲਿਸ ਨੂੰ ਹਲਕੇ ਬਲ ਦਾ ਉਪਯੋਗ ਵੀ ਕਰਨਾ ਪਿਆ, ਬਠਿੰਡਾ ਦੇ ਵਿੱਚ ਵੀ ਹਲਕੇ ਬਲ ਦਾ ਉਪਯੋਗ ਕਰਨਾ ਪਿਆ। ਹੁਣ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਲੋਕਤੰਤਰਕ ਹੱਕ ਨਹੀਂ ਹੈ? ਬੀਜੇਪੀ ਦੇ ਨਾਲ ਪਿੱਛੇ ਜੇ ਮੇਰੀ ਬਹਿਸ ਹੋਈ, ਬੜੀ ਵਾਇਰਲ ਵੀ ਹੋਈ, ਬੀਜੇਪੀ ਨੇ ਇਹ ਦਾਅਵਾ ਕੀਤਾ ਕਿ ਇਹ ਸਾਡਾ ਲੋਕਤੰਤਰਕ ਅਧਿਕਾਰ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਮੰਗ ਸਕਦੇ ਹਾਂ। ਫਿਰ ਮੈਂ ਇਹ ਸਵਾਲ ਕੀਤਾ ਸੀਗਾ ਕਿ ਇਹਨਾਂ ਲੋਕਾਂ ਦਾ ਵੀ ਲੋਕਤੰਤਰਕ ਅਧਿਕਾਰ ਸੀਗਾ ਕਿ ਦਿੱਲੀ ਜਾ ਕੇ ਆਪਣੀਆਂ ਮੰਗਾਂ ਮੰਗਦੇ, ਪਰ ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਹੁਣ ਸਵਾਲ ਉਹ ਇਹ ਕਰਦੇ ਨੇ ਕਿ ਜੇ ਜਿਹੜੇ ਲੋਕ ਸਾਡਾ ਵਿਰੋਧ ਕਰ ਰਹੇ ਨੇ ਉਹ ਕਿਸ ਪਾਰਟੀ ਦਾ ਫਾਇਦਾ ਕਰਨਾ ਚਾਹੁੰਦੇ ਨੇ? ਉਹ ਸਵਾਲ ਜ਼ਰੂਰ ਚੁੱਕਦੇ ਨੇ ਕਿ ਜੇ ਸਾਡਾ ਨੁਕਸਾਨ ਹੁੰਦਾ ਤਾਂ ਆਬਵੀਅਸਲੀ ਹੈ ਕਿ ਦੂਜੀ ਪਾਰਟੀ ਦਾ ਫਾਇਦਾ ਹੋਏਗਾ। ਹੁਣ ਕਿਸਾਨਾਂ ਤੋਂ ਪੁੱਛਦੇ ਹਾਂ ਤਾਂ ਕਿਸਾਨ ਕਹਿੰਦੇ ਕਿ ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਤਾਂ ਇਹਨਾਂ ਤੋਂ ਸਵਾਲ ਪੁੱਛਦੇ ਹਾਂ। ਉਹ ਸਵਾਲ ਜਿਹੜੇ ਬਣਦੇ ਨੇ, ਜਿਨ੍ਹਾਂ ਦੇ ਵਿੱਚ ਐਮਐਸਪੀ ਦੀ ਗਰੰਟੀ ਕਾਨੂੰਨ ਤੁਸੀਂ ਕਿਹਾ ਸੀਗਾ, ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ, ਇੱਕ ਪੂਰੀ ਲੰਬੀ ਫਹਿਰਿਸਤ ਹੈ ਦਸ ਸਵਾਲਾਂ ਦੀ ਜਿਹੜੇ ਉਹ ਸਵਾਲ ਪੁੱਛਦੇ ਨੇ। ਹੁਣ ਸਵਾਲ ਯਕੀਨੀ ਤੌਰ ਤੇ ਲਵਪ੍ਰੀਤ, ਜੇ ਸਵਾਲ ਪੁੱਛਣ ਦੀ ਇਜਾਜ਼ਤ ਪੁਲਿਸ ਉਹਨਾਂ ਨੂੰ ਦੇਗੀ ਤਾਂ ਦੋਵੇਂ ਪਾਸਿਓਂ ਤਕਰਾਰ ਵੀ ਹੋਏਗਾ, ਤਕਰਾਰ ਹੋਏਗਾ ਤੇ ਕਿਸੇ ਪਾਸਿਓਂ ਵੀ ਜਿਹੜਾ ਮਾਹੌਲ ਹਿੰਸਕ ਬਣ ਸਕਦਾ। ਇਸ ਕਰਕੇ ਪੁਲਿਸ ਉਹਨਾਂ ਕਿਸਾਨਾਂ ਨੂੰ, ਉਹਨਾਂ ਕਿਸਾਨ ਆਗੂਆਂ ਨੂੰ, ਉਹਨਾਂ ਕਿਸਾਨ ਵਰਕਰਾਂ ਨੂੰ ਅੱਗੇ ਨਹੀਂ ਜਾਣ ਦਿੰਦੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਤਕਰਾਰਬਾਜ਼ੀ ਦੇ ਵਿੱਚ ਪਾਓ। ਪਰ ਵੱਡਾ ਸਵਾਲ ਇਹ ਜ਼ਰੂਰ ਹੈ ਕਿ ਹਾਂ, ਇਸ ਗੱਲ ਦਾ ਖਮਿਆਜ਼ਾ ਬੀਜੇਪੀ ਦੇ ਉਮੀਦਵਾਰਾਂ ਨੂੰ ਖਾਸ ਤੌਰ ਤੇ ਪੇਂਡੂ ਖੇਤਰਾਂ ਦੇ ਵਿੱਚ, ਲਗਭਗ ਸੱਤਰ ਫੀਸਦ ਪੰਜਾਬ ਦੀ ਆਬਾਦੀ ਪੇਂਡੂ ਖੇਤਰਾਂ ਦੇ ਵਿੱਚ ਹੈ, ਉੱਥੇ ਜਾਣ ਦੇ ਨਾਲ ਨੁਕਸਾਨ ਜ਼ਰੂਰ ਹੁੰਦਾ।
ਤਾਂ ਸਾਨੀ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ ਬੀਜੇਪੀ ਨਾਲ ਗੱਠਜੋੜ ਨਹੀਂ ਕੀਤਾ, ਉਸ ਦਾ ਫਾਇਦਾ ਅਕਾਲੀ ਦਲ ਨੂੰ ਜ਼ਰੂਰ ਹੋ ਸਕਦਾ ਹੈ, ਕਿਉਂਕਿ ਕਿਸਾਨ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਹੂੰ ਬਿਲਕੁਲ ਦੇਖੋ, ਬਿਲਕੁਲ ਸਾਫ਼ ਗੱਲ ਹੈ, ਵੋਟਾਂ ਦੇ ਵਿੱਚ ਇਹ ਗੱਠਜੋੜ ਨਾ ਕਰਨ ਦਾ ਫਾਇਦਾ ਹੁੰਦਾ ਨਹੀਂ ਹੁੰਦਾ, ਵੋਟ ਸ਼ੇਅਰ ਦੇ ਵਿੱਚ ਹੁੰਦਾ ਨਹੀਂ ਹੁੰਦਾ, ਸੀਟਾਂ 'ਚ ਹੁੰਦਾ ਨਹੀਂ ਹੁੰਦਾ, ਇਹ ਬੜੀ ਦੂਰ ਦੀ ਗੱਲ ਹੈ। ਪਰ ਇਸ ਗੱਲ ਦਾ ਫਾਇਦਾ ਡਾਇਰੈਕਟ ਤੌਰ ਤੇ ਜ਼ਰੂਰ ਨਜ਼ਰ ਆ ਰਿਹਾ ਕਿ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵਿਰੋਧ ਦਾ, ਕਿਸਾਨੀ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਨਹੀਂ ਤਾਂ ਅੱਜ ਅਕਾਲੀ ਦਲ ਦੇ ਉਮੀਦਵਾਰਾਂ ਦਾ ਵੀ ਇਹੀ ਹਾਲ ਹੋਣਾ ਸੀਗਾ ਜਿਹੜੇ ਬੀਜੇਪੀ ਦੇ ਉਮੀਦਵਾਰਾਂ ਦਾ ਹੋ ਰਿਹਾ, ਕਿਉਂਕਿ ਕਿਸਾਨਾਂ ਨੇ ਇਹ ਐਲਾਨ ਪਹਿਲਾਂ ਹੀ ਕਰ ਦਿੱਤਾ ਸੀਗਾ ਕਿ ਜਿਹੜਾ ਵੀ ਬੀਜੇਪੀ ਦੇ ਨਾਲ ਗੱਠਜੋੜ ਕਰੇਗਾ ਜਾਂ ਬੀਜੇਪੀ ਦੀ ਬਾਹਰੋਂ ਸਪੋਰਟ ਕਰੇਗਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ। ਇਹ ਗੱਠਜੋੜ ਨਾ ਕਰਕੇ ਅਕਾਲੀ ਦਲ ਨੇ ਘੱਟੋ ਘੱਟ ਇੰਨੀ ਕੁ ਸਿਆਣਪ ਕੀਤੀ ਹੈ ਕਿ ਹੁਣ ਉਹ ਪਿੰਡਾਂ 'ਚ ਵਿਚਰਨ ਜੋਗਾ ਹੋ ਗਿਆ, ਕਿਉਂਕਿ ਅਕਾਲੀ ਦਲ ਇਹ ਦਾਅਵਾ ਕਰਦਾ ਸੀ ਪਿੰਡਾਂ ਦੀ ਪਾਰਟੀਆਂ, ਪਿੰਡਾਂ ਦੇ ਵਿੱਚ ਸਾਡਾ ਕਾਡਰ ਹੈ, ਪਿੰਡਾਂ ਦੇ ਵਿੱਚ ਵਰਕਰ ਹੈ, ਪਿੰਡਾਂ ਦੇ ਵਿੱਚ ਪੰਥ ਬੈਠਾ, ਸੋ ਅਜਿਹੇ ਦੇ ਵਿੱਚ ਪਿੰਡਾਂ 'ਚ ਤਾਂ ਉਹਨਾਂ ਦਾ ਜਾਣਾ ਹੀ ਬਣਦਾ ਸੀਗਾ ਤੇ ਜੇ ਪਿੰਡਾਂ 'ਚ ਵਿਰੋਧ ਹੁੰਦਾ ਫਿਰ ਉਹਨਾਂ ਲਈ ਬਹੁਤ ਮੁਸ਼ਕਲ ਹੋ ਸਕਦੀ ਸੀ। ਹਾਲਾਂਕਿ ਕਈ ਲੋਕ ਉਹਨਾਂ ਦੇ ਵਰਕਰ, ਬੀਜੇਪੀ ਦੇ ਵਰਕਰ ਵੀ, ਅਕਾਲੀ ਦਲ ਦੇ ਵਰਕਰ ਵੀ ਇਹ ਮੰਨਦੇ ਨੇ ਕਿ ਗੱਠਜੋੜ ਹੋ ਜਾਂਦਾ ਤਾਂ ਬਹੁਤ ਵੱਡਾ ਫਾਇਦਾ ਹੁੰਦਾ, ਪਰ ਅਕਾਲੀ ਦਲ ਕਹਿੰਦਾ ਕਿ ਸਾਨੂੰ ਵੋਟਾਂ ਦੇ ਵਿੱਚ, ਵੋਟ ਸ਼ੇਅਰ ਦੇ ਵਿੱਚ ਜਾਂ ਸੀਟਾਂ 'ਚ ਫਾਇਦਾ ਨਹੀਂ ਚਾਹੀਦਾ, ਸਾਨੂੰ ਤਾਂ ਫਾਇਦਾ ਚਾਹੀਦਾ ਕਿ ਸਾਡਾ ਜੋ ਟੀਚਾ ਹੈ, ਜੋ ਕਾਡਰ ਹੈ, ਜੋ ਅਸੀਂ ਪਾਰਟੀ ਦਾ ਸੰਵਿਧਾਨ ਹੈ, ਉਸ ਸੰਵਿਧਾਨ ਦੇ ਮੁਤਾਬਕ ਅਸੀਂ ਚੱਲ ਰਹੇ ਹਾਂ ਕਿ ਇਹ ਸਾਡੇ ਮਿਨੀਮਮ ਪ੍ਰੋਗਰਾਮ ਹੈ, ਜਿੱਥੇ ਬੀਜੇਪੀ ਨੂੰ ਸੂਟ ਕਰਦਾ ਤਾਂ ਕਰੇ, ਨਹੀਂ ਕਰਦਾ ਤਾਂ ਅਸੀਂ ਇਕੱਲੇ ਚੋਣ ਲੜਨ ਨੂੰ ਤਿਆਰ ਹਾਂ।
ਕਾਡਰ ਹੈ ਜੋ ਉਹ ਜੀ
ਜਿਹਦੇ ਵਿੱਚ ਉਹਨਾਂ ਨੇ ਕਿਸਾਨੀ ਅੰਦੋਲਨ ਦੀ ਵੀ ਗੱਲ ਕੀਤੀ, ਕਿਸਾਨੀ ਮੰਗਾਂ ਦੀ ਗੱਲ ਕੀਤੀ, ਪੰਥਕ ਇਸ਼ੂਜ਼ ਦੀ ਗੱਲ ਕੀਤੀ, ਬੰਦੀ ਸਿੰਘਾਂ ਦੀ ਗੱਲ ਕੀਤੀ। ਜਦੋਂ ਉਹਨਾਂ ਦੀ ਸਹਿਮਤੀ ਨਹੀਂ ਬਣੀ ਤਾਂ ਉਹਨਾਂ ਨੇ ਐਲਾਨ ਕਰਤਾ ਕਿ ਭਾਈ ਅਸੀਂ ਨਹੀਂ ਗੱਠਜੋੜ ਕਰਨਾ, ਅਸੀਂ ਇਕੱਲੇ ਚੋਣ ਲੜਾਂਗੇ। ਸੋ ਕੁੱਲ ਮਿਲਾ ਕੇ ਵੋਟਾਂ ਦੇ ਵਿੱਚ ਜਾਂ ਵੋਟ ਸ਼ੇਅਰ ਦੇ ਵਿੱਚ, ਸੀਟਾਂ 'ਚ ਉਹ ਫਾਇਦਾ ਮਿਲਦਾ ਕਿ ਨਹੀਂ ਮਿਲਦਾ, ਪਰ ਯਕੀਨੀ ਤੌਰ ਤੇ ਇਸ ਗੱਲ ਦਾ ਫਾਇਦਾ ਉਹਨਾਂ ਨੂੰ ਜ਼ਰੂਰ ਹੋ ਰਿਹਾ ਕਿ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਨਹੀਂ ਪੈ ਰਿਹਾ।
ਤੁਹਾਨੂੰ ਲੱਗਦਾ ਇਸ ਗੱਲ ਦਾ ਵੀ ਫਾਇਦਾ ਅਕਾਲੀ ਦਲ ਨੂੰ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਉਹਨਾਂ ਦਾ ਵੀ ਲਗਾਤਾਰ ਜੋ ਹੈ ਵਿਰੋਧ ਹੋ ਰਿਹਾ? ਕਰਮਜੀਤ ਅਨਮੋਲ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਗਏ, ਅਸੀਂ ਲਗਾਤਾਰ ਤਸਵੀਰਾਂ ਵੇਖੀਆਂ ਕਿ ਕਿਸਾਨਾਂ ਨੇ ਉਹਨਾਂ ਨੂੰ ਵੀ ਤਿੱਖੇ ਸਵਾਲ ਕੀਤੇ ਕਿ ਜਦੋਂ ਕਿਸਾਨ ਅੰਦੋਲਨ ਦਾ ਇਹ ਦੂਜਾ ਭਾਗ ਚੱਲਿਆ ਤਾਂ ਉਹਨਾਂ ਦੀ ਭੂਮਿਕਾ ਕਿਸ ਤਰੀਕੇ ਦੇ ਨਾਲ ਰਹੀ।
ਜੀ। ਹੂੰ
ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਤਮਾਮ ਸੰਗੀਨ ਇਲਜ਼ਾਮ ਲੱਗੇ।
ਹੂੰ
ਉਸ ਸਭ ਦੇ ਦੌਰਾਨ ਪਾਰਟੀ ਨੇ ਜਿਸ ਤਰੀਕੇ ਦਾ ਰੋਲ ਅਦਾ ਕੀਤਾ, ਉਸ ਨੌਜਵਾਨ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਉਸ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਸਵਾਲ ਕੀਤਾ ਜਾ ਰਿਹਾ, ਇਸ ਦਾ ਫਾਇਦਾ ਵੀ ਮਿਲ ਸਕਦਾ ਹੈ
ਦੇਖੋ, ਇਹ ਅਮੂਮਨ ਤੌਰ ਤੇ ਹੁੰਦਾ ਹੈ, ਜਿਹੜੀ ਵੀ ਸੱਤਾਧਾਰੀ ਧਿਰ ਹੋਵੇ ਉਹਨੂੰ ਸਵਾਲ ਕੀਤੇ ਜਾਂਦੇ ਨੇ। ਹੁਣ ਵਿਰੋਧੀਆਂ ਤੋਂ ਕੀ ਸਵਾਲ ਪੁੱਛਣਗੇ? ਸੱਤਾਧਾਰੀ ਧਿਰ ਤੋਂ ਹੀ ਪੁੱਛਣਗੇ ਨਾ ਕਿ ਤੁਹਾਨੂੰ ਵੋਟ ਪਾਈ ਸੀ ਜੀ, ਜਦੋਂ ਅੰਦੋਲਨ ਚੱਲਿਆ, ਪੰਜਾਬ ਦੇ ਵਿੱਚ ਗੋਲੀ ਚੱਲਦੀ ਹੈ, ਪੰਜਾਬ ਦੇ ਵਿੱਚੋਂ ਸ਼ੈਲਿੰਗ ਹੋ ਰਹੀ ਹੈ, ਪੰਜਾਬ ਦੇ ਵਿੱਚੋਂ ਹੰਝੂ ਗੈਸ ਦੇ ਗੋਲੇ ਸੁੱਟ ਰਹੇ ਨੇ, ਪੰਜਾਬ ਦੇ ਵਿੱਚੋਂ ਡਰੋਨ ਆ ਕੇ ਹੰਝੂ ਗੈਸ ਦੇ ਗੋਲੇ ਸੁੱਟ ਰਿਹਾ, ਤਾਂ ਤੁਸੀਂ ਸੁੱਤੇ ਕਿਉਂ ਪਏ ਸੀ? ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਹਲੇ ਤੱਕ ਵੀ ਅਣਪਛਾਤੀ ਪੁਲਿਸ ਹੈ। ਉਸ ਬੱਚੇ ਦਾ ਮਰਡਰ ਹੋਇਆ ਜਿਹੜਾ, ਉਸ ਨੌਜਵਾਨ ਦਾ ਮਰਡਰ ਹੋਇਆ, ਤਾਂ ਉਹਦੇ ਤੇ ਹਲੇ ਵੀ ਅਣਪਛਾਤੀ ਪੁਲਿਸ ਤੇ ਪਰਚਾ ਦਰਜ ਪੰਜਾਬ ਪੁਲਿਸ ਨੇ ਕੀਤਾ।
ਪਰਚੇ ਦੇ ਵਿੱਚ। ਬਿਲਕੁਲ
ਸੋ ਅਜਿਹੇ ਸਵਾਲ ਤਾਂ ਯਕੀਨਨ ਤੌਰ ਤੇ ਉਹਨਾਂ ਨੂੰ ਵੀ ਕਰਨੇ ਪੈਣਗੇ ਔਰ ਉਹਨਾਂ ਨੂੰ ਵੀ ਕਰਨੇ ਪੈ ਰਹੇ ਨੇ। ਇਹ ਫੇਸ ਜੋ ਬੀਜੇਪੀ ਦੇ ਉਮੀਦਵਾਰ ਕਰ ਰਹੇ ਨੇ, ਉਹੀ ਫੇਸ ਲਗਭਗ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਕਰ ਰਹੇ ਨੇ, ਖਾਸ ਤੌਰ ਤੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਕਿਸਾਨੀ ਅੰਦੋਲਨ ਦਾ ਸੇਕ ਜ਼ਿਆਦਾ। ਖਾਸ ਤੌਰ ਤੇ ਤੁਹਾਨੂੰ ਯਾਦ ਕਰਾਦਾ ਸੰਗਰੂਰ, ਕਿਉਂਕਿ ਖਨੌਰੀ ਦੇ ਵਿੱਚ ਹਲੇ ਵੀ ਧਰਨਾ ਲੱਗਿਆ ਹੋਇਆ, ਖਾਸ ਤੌਰ ਤੇ ਪਟਿਆਲਾ, ਕਿਉਂਕਿ ਸ਼ੰਭੂ ਬਾਰਡਰ ਤੇ ਹਲੇ ਵੀ ਧਰਨਾ ਲੱਗਿਆ ਹੋਇਆ।
ਸੰਗਰੂਰ ਜੀ ਧਰਨਾ ਲੱਗਿਆ ਹੋਇਆ ਜੀ, ਸ਼ੰਭੂ ਬਾਰਡਰ ਨੇੜੇ ਜੀ।
ਇੱਥੇ ਜਦੋਂ ਵੀ ਆਪ ਦਾ ਜਾਂ ਬੀਜੇਪੀ ਦਾ ਉਮੀਦਵਾਰ ਜਾਏਗਾ ਤਾਂ ਕਿਸਾਨ, ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਸਵਾਲ ਜ਼ਰੂਰ ਪੁੱਛਣਗੇ।
ਸਵਾਲ ਜ਼ਰੂਰ ਕਰਨਗੇ।
ਜੀ।
ਤਾਂ ਬਿਲਕੁਲ ਲਗਾਤਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ, ਲਗਾਤਾਰ ਤਿੱਖੇ ਸਵਾਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ। ਤਾਂ ਇਸ ਸਭ ਦਾ ਫਾਇਦਾ ਕਿਸ ਪਾਰਟੀ ਨੂੰ ਹੋਏਗਾ, ਇਹ ਤਾਂ ਵੇਖਣਾ ਹੋਏਗਾ। ਫਿਲਹਾਲ ਤੁਸੀਂ ਬਣੇ ਰਹੋ PTC News ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।